ਅਹਿਮ ਤੇ ਵੱਡੀ ਖਬਰ ਪਟਿਆਲਾ ਦੇ ਬਹਾਦਰਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਹਾਦਰਗੜ੍ਹ ਦੀ ਕਲੋਨੀ ਦੇ ਵਿੱਚ ਪਾਣੀ ਦੀ ਨਿਕਾਸੀ ਬੰਦ ਕਰ ਦਿੱਤੀ ਗਈ ਹੈ। ਤਾਂ ਬਰਸਾਤੀ ਪਾਣੀ ਜਿਹੜਾ ਆਉਂਦਾ ਤਾਂ ਉਹ ਨਾਲਿਆਂ ਦੇ ਵਿੱਚ ਦੀ ਜਾਂਦਾ, ਪਰ ਉਸ ਨਾਲੇ ਨੂੰ ਬੰਦ ਕਰ ਦਿੱਤਾ ਤਾਂ ਲੋਕ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਨਜ਼ਰ ਆ ਰਿਹਾ। ਲੋਕ ਕਹਿ ਰਹੇ ਨੇ ਬੇਸ਼ੱਕ ਸਾਡੇ ਘਰਾਂ ਦਾ ਪਾਣੀ ਸੀਵਰੇਜ ਦੇ ਵਿੱਚ ਚਲੇ ਜਾਵੇਗਾ, ਪਰ ਬਰਸਾਤੀ ਪਾਣੀ ਜਾਵੇਗਾ ਕਿੱਧਰ ਨੂੰ? ਤਾਂ ਲੋਕ ਹੀ ਕੁਝ ਕਹਿ ਰਹੇ ਨੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਸਰਪੰਚ ਕੀ ਕੁਝ ਕਹਿ ਰਿਹਾ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਤੇ ਲੋਕਾਂ ਦੀ ਵੀ ਜ਼ੁਬਾਨੀ ਸੁਣਾਉਂਦੇ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ।
ਸਰ, ਦਿੱਕਤ ਤਾਂ ਹੀਰਾ ਕਲੋਨੀ ਦੇ ਅਸੀਂ ਨਿਵਾਸੀ ਹਾਂ ਜੀ। ਸਰਪੰਚ ਸਾਹਿਬ ਕੋਈ ਉਹਨਾਂ ਕੋਲ ਕਲੋਨੀ ਦੇ ਪ੍ਰਤੀ ਕੋਈ ਪਲਾਨ ਦੇ ਨਾਲ ਨਹੀਂ ਚੱਲ ਰਹੇ। ਜੋ ਉਹਨਾਂ ਦੇ ਨਾਲ ਦੋ ਚਾਰ ਉਹਨਾਂ ਦੇ ਸੰਗੀ ਸਾਥੀ ਨੇ, ਜਿਨ੍ਹਾਂ ਨੇ ਘਰ ਉੱਚੇ ਕਰ ਲਏ ਜਾਂ ਕੁਝ ਜੋ ਉਹਨਾਂ ਦੇ ਕਰੀਬੀ ਨੇ, ਉਹਨਾਂ ਨੇ ਉਹਨਾਂ ਦੀ ਸੁਣ ਲਈ। ਪਰ ਉਹ ਸਰਪੰਚ ਅਸੀਂ ਸਾਰੀ ਹੀਰਾ ਕਲੋਨੀ ਦੇ ਬਣਾਏ ਹੋਏ ਨੇ। ਜੋ ਪੁਰਾਣੇ ਜੋ ਇਹ ਘਰ ਬਣੇ ਹੋਏ ਨੇ, ਇਹ ਸਭ ਤੋਂ ਪਹਿਲਾਂ ਹੀਰਾ ਕਲੋਨੀ ਦੇ ਬਣੇ ਹੋਏ ਨੇ। ਇਸ ਤੋਂ ਬਾਅਦ ਪੰਜ ਪੰਚਾਇਤਾਂ ਛੇ ਚੁਣੀਆਂ ਜਾ ਚੁੱਕੀਆਂ, ਪਰ ਕਿਸੇ ਨੇ ਵੀ ਪਾਣੀ ਦਾ, ਸਾਡਾ ਮੇਨ ਮੁੱਦਾ ਪਾਣੀ ਦੀ ਨਿਕਾਸੀ ਦਾ ਹੀ ਸੀ, ਪਰ ਇਹ ਸਰਪੰਚ ਸਾਹਿਬ ਨੇ ਆ ਕੇ ਤਾਂ ਨਾਲੀਆਂ ਬੰਦ ਕਰਕੇ ਨਿਕਾਸੀ ਦਾ ਕੰਮ ਹੀ ਖਤਮ ਕਰਤਾ ਜੀ। ਉਹ ਕਹਿੰਦੇ ਜੀ ਨਾਲੀਆਂ ਹੀ ਨਹੀਂ ਰਹਿਣਗੀਆਂ ਤਾਂ ਨਿਕਾਸ ਦੀ ਲੋੜ ਹੀ ਨਹੀਂ ਹੈ। ਹੁਣ ਉਹ ਇਹ ਚੀਜ਼ ਤਾਂ ਕਰ ਰਹੇ ਨੇ, ਪਰ ਲੋਕਾਂ ਦੇ ਜ- ਉਹ ਕਹਿ- ਅਸੀਂ ਕਹਿੰਦੇ ਹਾਂ ਵੀ ਜੇ ਪਾਣੀ ਅੱਗੇ ਤੱਕ ਕਿਸੇ ਪਾਸੇ ਖੇਤਾਂ ਤਾਂ ਚੱਲ ਜਾਊਗਾ, ਉਹ ਕਹਿੰਦੇ ਖੇਤਾਂ 'ਚ ਨਹੀਂ ਜਾਣਾ ਚਾਹੀਦਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਣਾ ਚਾਹੀਦਾ। ਜੇ ਉਹਨਾਂ ਨੂੰ ਇਸ ਬਾਬਤ ਸਵਾਲ ਕਰਦੇ ਆ, ਉਹ ਅੱਗੋਂ ਸਾਨੂੰ ਕਹਿੰਦੇ ਨੇ ਉੱਚੇ ਕਰ ਲਓ। ਉੱਚੇ ਕਿੱਦਾਂ ਕਰ ਲਈਏ? ਸਾਡੇ ਕੋਲ ਵੀਹ ਵੀਹ ਲੱਖ ਰੁਪਏ ਅਸੀਂ ਐਟ ਅ ਟਾਈਮ ਕਿੱਥੋਂ ਲਿਆਈਏ? ਸਾਰਾ ਮਸਲਾ ਸਰਪੰਚ ਦੀਆਂ ਦੁਕਾਨਾਂ ਦੇ ਕੋਲ ਪਾਣੀ ਜਾ ਕੇ ਰੁਕਦਾ, ਉਹ ਉੱਥੋਂ ਨਿਕਾਸੀ ਅੱਗੇ ਨੂੰ ਤੋਰਨ ਦੀ ਥਾਂ ਤੇ ਸਰਪੰਚ ਸਾਹਿਬ ਨੇ ਕੀ ਕੀਤਾ, ਸਾਰੀਆਂ ਗਲੀਆਂ ਦਾ ਪਾਣੀ ਹੀ ਬੰਦ ਕਰਤਾ, ਨਾਲੀਆਂ ਬੰਦ ਕਰਤੀਆਂ।
ਨਾਲੀਆਂ ਬੰਦ ਵੀ ਪੈਪ ਪਾਏ ਗਏ?
ਕੋਈ ਪੈਪ ਨਹੀਂ ਪਾਏ ਗਏ। ਸਰਪੰਚ ਸਾਹਿਬ ਦਾ ਕਹਿਣਾ ਇਹ ਹੈ ਸਰਪੰਚ ਸਾਹਿਬ ਦਾ ਕਹਿਣਾ ਇਹ ਹੈ ਕਿ ਸੀਵਰੇਜ ਦਾ ਘਰ ਦਾ ਸਾਰਾ ਪਾਣੀ, ਬਰਸਾਤੀ ਪਾਣੀ ਸੀਵਰੇਜ ਦੇ ਵਿੱਚ ਪਾਓ।
ਉਹਦੇ ਵਿੱਚ ਪੈ ਨਹੀਂ ਸਕਦਾ?
ਉਹ ਸਰਪੰਚ ਸਾਹਿਬ ਕਹਿੰਦੇ ਨੇ ਪੈ ਸਕਦਾ ਜੀ। ਉਹ ਹੁਣ ਸਰਪੰਚ ਸਾਹਿਬ ਦੱਸਣਗੇ ਕਿਵੇਂ ਪੈ ਸਕਦਾ, ਸਾਨੂੰ ਤਾਂ ਪਤਾ ਨਹੀਂ। ਅਸੀਂ ਨਹੀਂ ਸਰ, ਉਹਨਾਂ ਕੋਲ ਕੋਈ ਮਨਜ਼ੂਰੀ ਨਹੀਂ, ਧੱਕਾਸ਼ਾਹੀ ਹੈ ਸਿਰਫ, ਹੋਰ ਗੱਲ ਕੁਝ ਨਹੀਂ।
ਮਨਜ਼ੂਰੀ ਲੈ ਕੇ ਆਏ ਕੋਈ ਉਹ?
ਮੁੱਦੇ ਦੇ ਉੱਤੇ ਉਹ ਗੱਲ ਕਰਦੇ ਹੀ ਨਹੀਂ ਹੈ। ਅਸੀਂ ਉਹਨਾਂ ਦੇ ਨਾਲ ਸਾਢੇ ਅੱਠ ਵਜੇ ਦਾ ਟਾਈਮ ਸੀ, ਕੱਲ ਸ਼ਾਮੀ ਪੰਜ ਵਜੇ ਅਸੀਂ ਅਨਾਉਂਸਮੈਂਟ ਕਰਾਈ ਸੀ, ਪਰ ਉਹਨਾਂ ਦੇ ਵਿੱਚੋਂ ਕੋਈ ਪੰਚਾਇਤ ਮੈਂਬਰ ਜਾਂ ਪੰਚਾਇਤ ਸਰਪੰਚ ਸਾਹਿਬ ਕੋਈ ਨਹੀਂ ਪਹੁੰਚਿਆ ਹੈ। ਅਸੀਂ ਕਹਿੰਦੇ ਹਾਂ ਵੀ ਮੁੱਦੇ ਦੇ ਨਾਲ ਕੰਮ ਕਰੋ, ਕੋਈ ਲੜਾਈ ਝਗੜਾ ਨਾ ਹੋਵੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਪਹਿਲਾਂ ਤਾਂ ਇਹ ਦੁਬਾਰਾ ਨਾਲੀਆਂ ਸਾਰੀਆਂ ਖੋਲੀਆਂ ਜਾਣ ਤੇ ਅੱਗੇ ਜਿੱਥੇ ਕਵਾ- ਜਾ ਕੇ ਪਾਣੀ ਰੁਕਦਾ ਹੈ, ਉਸ ਤੋਂ ਅੱਗੇ ਪਾਣੀ ਦਾ ਨਿਕਾਸ ਦਾ ਕੋਈ ਸੋਲੂਸ਼ਨ ਕੱਢਿਆ ਜਾਵੇ। ਇਹ ਨਹੀਂ ਕਿ ਪਾਣੀ ਹੀ ਬੰਦ ਕਰਦਾ। ਛੇ ਸਾਲ ਪੰਚਾਇਤ ਦੇ ਕੋਲ ਨਾਲੀਆਂ ਦੀ ਸਫਾਈ ਦਾ ਪੈਸਾ ਆਂਦਾ ਰਿਹਾ, ਇੱਕ ਰੁਪਈਆ ਵੀ ਪੂਰੀ ਕਲੋਨੀ ਦੇ ਵਿੱਚ ਨਹੀਂ ਵਰਤਿਆ ਗਿਆ, ਜਿਹਦੀ ਕਿ ਅਸੀਂ ਆਰਟੀਆਈ ਕਢਵਾ ਲਈ ਹੈ। ਉਹਦੇ ਉੱਤੇ ਵੀ ਹੁਣ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਜਦੋਂ ਸਾਡੇ ਘਰਾਂ ਦੇ ਵਿੱਚ ਪਾਣੀ ਜਾਊਗਾ, ਖਰਾਬ ਹੋਊਗਾ ਸਮਾਨ, ਤਾਂ ਸਾਨੂੰ ਪਤਾ ਤਾਂ ਲੱਗੇ ਨਾ ਵੀ ਸਰਕਾਰ ਵੱਲੋਂ ਆਇਆ ਹੋਇਆ ਪੈਸਾ ਕਿੱਥੇ ਗਿਆ, ਪੰਚਾਇਤ ਨੇ ਕਿਸ ਕੰਮ ਤੇ ਲਾਇਆ ਸਾਨੂੰ ਹੁਣ। ਪਰ ਅਸੀਂ ਇਸ ਚੀਜ਼ ਦੇ ਵਿੱਚ ਘੱਟ ਸੀਗੇ, ਹੁਣ ਅਸੀਂ ਪੂਰੀ ਪ੍ਰੋਪਰ ਇਹਨਾਂ ਦੇ ਕਾਰਵਾਈ ਵੀ ਕਰਵਾਵਾਂਗੇ, ਸਾਰਾ ਕੁਝ ਕਰਵਾਵਾਂਗੇ। ਪਿਛਲੇ ਛੇ ਸਾਲਾਂ ਤੋਂ ਕੋਈ ਸਫਾਈ ਨਹੀਂ ਹੋਈ।
ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜਗਤਾਰ ਸਿੰਘ ਜੀ, ਮੈਂ ਹੀਰਾ ਕਲੋਨੀ ਨਿਵਾਸੀ ਹਾਂ ਜੀ।
ਕੀ ਪ੍ਰੋਬਲਮ ਹੈ?
ਪ੍ਰੋਬਲਮ ਇਹ ਆ ਰਹੀ ਹੈ, ਦੇਖੋ ਜੀ, ਆਹ ਸਾਡੀ ਗ੍ਰਾਮ ਪੰਚਾਇਤ ਨੇ ਜਿਹੜੀ ਹੀਰਾ ਕਲੋਨੀ ਦੀ ਹੈ ਜੀ, ਉਸਨੇ ਨਾਲੀਆਂ ਬੰਦ ਕਰਤੀਆਂ ਜੀ। ਨਾ ਬਿਲਕੁਲ ਹੇਠਾਂ ਪੈਪ ਪੈਪ ਵੀ ਨਹੀਂ ਪਾਇਆ ਜੀ ਹੇਠਾਂ, ਠੀਕ ਹੈ। ਸਾਡਾ ਪਾਣੀ ਦਾ ਨਿਕਾਸ, ਸਾਡੇ ਮਕਾਨ ਨੀਵੇਂ ਨੇ ਜੀ, ਸਾਡਾ ਪਾਣੀ ਦਾ ਨਿਕਾਸ ਕਿੱਧਰੋਂ ਹੋਊਗਾ ਜੀ? ਕੋਈ ਬਾਰਿਸ਼ ਦਾ, ਕੋਈ ਕਾਸੇ ਦਾ ਪਾਣੀ, ਕਾਸੇ ਦਾ ਵੀ ਪਾਣੀ ਆ ਸਕਦਾ ਜੀ। ਜੇ ਲੋਕਾਂ ਦਾ ਪਾਣੀ ਮੇਰੇ ਘਰ ਵੜੂਗਾ ਜੀ। ਪਿੱਛੇ ਤੁਸੀਂ ਅੱਗੇ ਦੇਖ ਲਓ ਜੀ, ਆਹ ਲੇਵਲ ਆ, ਇਸ ਤੋਂ ਅੱਗੇ ਲੇਵਲ ਉੱਚਾ ਚੱਕਤਾ ਜੀ, ਠੀਕ ਹੈ ਨਾ ਜੀ। ਪਾਣੀ ਸਾਡਾ ਬਿਲਕੁਲ ਬੰਦ ਹੋ ਗਿਆ ਜੀ ਨਿਕਲਣਾ ਉਰੋਂ।
ਪੂਰੀ ਗਲੀ ਦੇ ਵਿੱਚ ਪੈਪ ਪਾਏ ਗਿਆ ਕਿ ਥੋੜਾ ਸੀਮਿੰਟ ਬਜਰੀ ਪਾਈ ਹੈ?
ਕੱਲਾ ਸੀਮਿੰਟ, ਹੇਠਾਂ ਮਿੱਟੀ ਪਾ ਕੇ ਸੀਮਿੰਟ ਬਜਰੀ ਪਾਤੀ ਜੀ। ਪੂਰੀ ਗਲੀ ਇਤਰਾਜ਼ ਕਰ ਰਹੀ ਹੈ ਜੀ।
ਕਿੰਨੇ ਘਰ ਕਿੰਨੇ ਘਰ ਆ ਇੱਥੇ ਦੇ?
ਇਸ ਕਰਕੇ ਸਾਡੇ ਸਾਡੇ ਘਰ ਬਹੁਤ ਨੀਵੇਂ ਨੇ ਜੀ। ਜਿਨ੍ਹਾਂ ਨੇ ਨਵੇਂ ਬਣਾ ਲਏ ਉਹਨਾਂ ਦਾ ਅਸੀਂ ਕੁਝ ਕਹਿ ਨਹੀਂ ਸਕਦੇ, ਜਿਨ੍ਹਾਂ ਦੇ ਪੁਰਾਣੇ ਮਕਾਨ ਨੇ ਸਾਰੇ ਇਤਰਾਜ਼ ਕਰ ਰਹੇ ਨੇ।
ਇਸ ਬਾਬਤ ਸਰਪੰਚ ਨੂੰ ਮਿਲਿਆ?
ਸਰਪੰਚ ਨੂੰ ਕਾਹੀ ਕਿਹਾ ਸੀ, ਉਰੇ ਪੈਪ ਵਾਲਾ, ਉਰੇ ਥੋੜੀ ਥੋੜੀ ਨਾਲੀ ਰੱਖ ਕੇ ਲੇਵਲ ਬਣਾਉਣਾ, ਧੱਕਾ ਕਰਕੇ ਗਿਆ ਜੀ, ਧੱਕੇ ਨਾਲ ਬੰਦ ਕੀਤੀ ਹੈ ਜੀ। ਕਹਿੰਦਾ ਮੈਂ ਸਰਪੰਚ ਆ, ਮੇਰੇ 'ਚ ਪਾਵਰ ਆ, ਮੈਂ ਬੰਦ ਕਰੂੰਗਾ ਜੀ।
ਨਾਲੀਆਂ ਤਾਂ ਕੋਈ ਬੰਦ ਨਹੀਂ ਕਰ ਸਕਦਾ, ਬਰਸਾਤੀ ਪਾਣੀ ਕਿੱਥੇ ਜਾਏਗਾ?
ਇਹਦਾ ਹੁਣ ਸਰਪੰਚ ਨੂੰ ਪੁੱਛੋ ਜੀ, ਤਾਂ ਸਾਨੂੰ ਇਹੀ ਤਾਂ ਸਮੱਸਿਆ ਜੀ ਜੋ ਸਾਡੇ ਸਰਪੰਚ ਨੇ ਧੱਕਾ ਕੀਤਾ ਜੀ।
ਅੱਜ ਮੀਟਿੰਗ
ਠੀਕ ਹੈ, ਧੱਕੇ ਨਾਲ ਬੰਦ ਕੀਤੀਆਂ ਨੇ ਨਾਲੀਆਂ ਜੀ, ਯਾਰ ਸਰੇਆਮ ਸਰੇਆਮ ਧੱਕਾ ਕੀਤਾ ਗਿਆ ਜੀ।
ਮੰਗ ਮੰਗ ਕੀ ਕਰਦੇ ਹੋ?
ਸਾਡਾ ਮੰਗ ਹੈ ਜੀ, ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ ਜੀ, ਜਾਂ ਇਹਨਾਂ ਵਿੱਚ ਨਾਲੀਆਂ ਖੋਲੀਆਂ ਜਾਣ ਜਾਂ ਇਹਨਾਂ ਵਿੱਚ ਪੈਪ ਪਾਏ ਜਾਣ ਜੀ।
ਇਸ ਬਾਬਤ ਕੋਈ ਵੀਡੀਓ ਸਾਹਿਬ ਨੂੰ ਕੋਈ ਮਿਲੇ ਤੁਸੀਂ ਪੰਚਾਇਤ ਅਫਸਰ ਨੂੰ?
ਨਹੀਂ ਜੀ, ਇਹ ਸਾਡੇ ਨਾਲ ਸਰਪੰਚ ਧੱਕਾ ਕਰ ਗਿਆ ਜੀ। ਹੁਣ ਅਸੀਂ ਵੀਡੀਓ ਸਾਹਿਬ ਕੋਲ ਜਾਵਾਂਗੇ ਜੀ। ਸਰਪੰਚ ਬਹੁਤ ਧੱਕਾ।
ਹਾਂਜੀ ਸਰਪੰਚ ਸਾਹਿਬ, ਕੀ- ਕੀ ਨਾਮ ਤੁਹਾਡਾ ਜੀ?
ਮੇਰਾ ਗੁਰਪਿੰਦਰ ਸਿੰਘ ਸੰਧੂ ਹੈ ਜੀ।
ਸਾਹਿਬ, ਕੀ ਹੀਰਾ ਕੋਲ ਕੀ ਮੈਟਰ ਜਿਹੜਾ ਅੱਜ?
ਹੀਰਾ ਕਲੋਨੀ ਦਾ ਮੈਟਰ ਸਰ ਇਹ ਆ ਕਿ ਸਾਡੀ ਕਲੋਨੀ 'ਚ ਸੀਵਰੇਜ ਦੀ ਫੈਸਿਲਿਟੀ ਬਹੁਤ ਵਧੀਆ ਚੱਲ ਰਹੀ ਹੈ, ਠੀਕ ਹੈ ਜੀ, ਪਰ ਲੋਕ ਸੀਵਰੇਜ ਦੇ ਕਨੈਕਸ਼ਨ ਨਹੀਂ ਲੈ ਰਹੇ। ਅਸੀਂ ਸਾਨੂੰ ਛੇ ਮਹੀਨੇ ਹੋ ਗਏ ਲੋਕਾਂ ਨੂੰ ਬੇਨਤੀਆਂ ਕਰਦਿਆਂ, ਅਨਾਉਂਸਮੈਂਟ ਕਰਵਾਉਂਦਿਆਂ ਕਿ ਤੁਸੀਂ ਸੀਵਰੇਜ ਦੇ ਕਨੈਕਸ਼ਨ ਕਰਾਓ, ਸੀਵਰੇਜ ਦੇ ਕਨੈਕਸ਼ਨ ਕਰਾਓ। ਤਾਂ ਲੋਕਾਂ ਨੇ ਸੀਵਰੇਜ ਦੇ ਕਨੈਕਸ਼ਨ ਬਹੁਤਿਆਂ ਨੇ ਕਰਾ ਲਏ ਤੇ ਬਹੁਤਿਆਂ ਨੇ ਨਹੀਂ ਵੀ ਕਰਾਏ। ਤਾਂ ਫਿਲਹਾਲ ਅਸੀਂ ਤਿੰਨ ਨੰਬਰ ਗਲੀ 'ਚ ਕੰਮ ਕੀਤਾ ਹੈ। ਅਸੀਂ ਲੋਕਾਂ ਨੂੰ ਪ੍ਰੋਵੀਜ਼ਨ ਦਿੱਤੀ ਸੀ ਕਿ ਜਿਹੜੀਆਂ ਪਹਿਲੀਆਂ ਨਾਲੀਆਂ ਬਣੀਆਂ ਨੇ, ਉੱਨੀ ਸੌ ਪਚਾਨਵੇਂ ਦੀਆਂ ਬਣੀਆਂ ਹੋਈਆਂ ਨੇ, ਹੁਣ ਤੱਕ ਉਹ ਡੇਢ ਡੇਢ ਦੋ ਦੋ ਫੁੱਟ ਡੂੰਘੀਆਂ ਹੋ ਚੁੱਕੀਆਂ ਨੇ। ਉਹਨਾਂ 'ਚ ਗਾਰ, ਗੰਦਗੀ, ਲੋਕਾਂ ਦਾ ਮਲ ਮੂਤਰ ਵਿੱਚੇ ਆ ਰਿਹਾ। ਤਾਂ ਅਸੀਂ ਮਤਾ ਪਾਇਆ ਕਿ ਅਸੀਂ ਨਾਲੀਆਂ ਨੂੰ ਉੱਚਾ ਚੱਕੀਏ, ਤਾਂ ਅਸੀਂ ਛੇ ਇੰਚ ਵਾਲੇ ਫਰਮੇ ਵਾਲੀ ਨਾਲੀ ਬਣਾਈਏ, ਪਰ ਲੋਕਾਂ ਨੇ ਸਾਨੂੰ ਉਸ ਚੀਜ਼ ਤੇ ਐਗਰੀ ਨਹੀਂ ਕੀਤਾ ਕਿ ਅਸੀਂ ਛੇ ਇੰਚ ਵਾਲੀ ਬਣਾਉਣੀ ਨਹੀਂ ਹੈ, ਸਾਡੀ ਗਲੀ ਦੇ ਸੀਵਰੇਜ ਪੈ ਚੁੱਕੇ ਨੇ, ਤਾਂ ਕਿਰਪਾ ਕਰਕੇ ਸਾਡੀ ਨਾਲੀ ਪਰਮਾਨੈਂਟ ਬੰਦ ਕਰ ਦਿੱਤੀ ਜਾਏ। ਰਹੀ ਗੱਲ ਬਰਸਾਤੀ ਪਾਣੀ ਦੀ, ਬਰਸਾਤੀ ਪਾਣੀ ਤੁਹਾਨੂੰ ਪਤਾ ਸੀਵਰੇਜ ਨਹੀਂ ਪੈ ਸਕਦਾ, ਤਾਂ ਸਾਡੀ ਗਲੀ ਦੀ ਉਸ ਗਲੀ ਦੀ ਢਲਾਣ ਇੰਨੀ ਹੈ, ਅਸੀਂ ਤਾਂ ਉਹਨਾਂ ਨੂੰ ਉਹਨਾਂ ਲੋਕਾਂ ਨੂੰ ਲੈਵਲ ਚੈੱਕ ਕਰਵਾਇਆ ਕਿ ਬਰਸਾਤੀ ਪਾਣੀ ਆਰਾਮ ਨਾਲ ਮੇਨ ਸੜਕ ਤੇ ਆਏਗਾ। ਹੁਣ ਤੁਸੀਂ ਆਹ ਸੜਕ ਦੇਖ ਪਾ ਰਹੇ ਹੋ, ਆਹ ਨਾਲਾ ਹੈ, ਪਿੱਛੇ ਚਾਰ ਨੰਬਰ ਗਲੀ ਵਾਲੇ ਲੋਕਾਂ ਨੇ ਕਨੈਕਸ਼ਨ ਨਹੀਂ ਸੀਵਰੇਜ ਦੇ ਕਰਾਏ, ਉਹਨਾਂ ਦਾ ਜੋ ਵੀ ਹੈ ਪਾਣੀ ਸੀਵਰੇਜ ਵੇਸਟ ਉਹ ਸਾਰਾ ਓਪਨ ਆ ਰਿਹਾ। ਜਾਂ ਤਾਂ ਸੀਵਰੇਜ ਦੇ ਕਨੈਕਸ਼ਨ ਕਰਾਉਣ ਤਾਂ ਪਾਣੀ ਨਾਲੀਆਂ 'ਚ ਨਾਲੇ 'ਚ ਨਾ ਆਵੇ। ਪਾਣੀ ਨਾਲੇ 'ਚ ਸਿਰਫ ਉਹੀ ਆਏਗਾ ਜਿਹੜਾ ਬਰਸਾਤੀ ਹੋਏਗਾ, ਤਾਂ ਆਟੋਮੈਟਿਕਲੀ ਪਾਣੀ ਦੇ ਹੋਏਗਾ ਨਹੀਂ ਤੇ ਨਾਲੇ ਖਾਲੀ ਰਹਿਣਗੇ।
ਠੀਕ ਹੈ। ਤਾਂ ਬਰਸਾਤੀ ਪਾਣੀ ਨਹੀਂ ਹੈ, ਇਹ ਪਾਣੀ ਲੋਕਾਂ ਦੇ ਘਰਾਂ ਦਾ ਗੰਦਾ ਪਾਣੀ ਹੈ, ਇਹ 'ਚ ਬਿਮਾਰੀਆਂ ਪਿਣਕ ਰਹੀਆਂ, ਤੁਸੀਂ ਆਪ ਦੇਖੋਗੇ, ਠੀਕ ਹੈ। ਤੇ ਇਹ ਗੰਦਗੀ ਨੂੰ ਹੀਰਾ ਕਲੋਨੀ ਦੇ ਮੱਥੇ ਤੇ ਕਲੰਕ ਲੱਗਿਆ ਪਿਆ। ਇਹ ਹੀਰਾ ਕਲੋਨੀ ਦੀ ਮੇਨ ਸੜਕ ਹੈ, ਠੀਕ ਹੈ ਨਾ। ਤੇ ਇਹੀ ਪਾਣੀ ਲੋਕਾਂ ਨੇ ਸੀਵਰੇਜ ਨਹੀਂ ਕਰਾਏ, ਪਾਣੀ ਨਾਲੇ 'ਚ ਖੜਾ ਰਹਿੰਦਾ, ਕਿਉਂਕਿ ਸਾਡੇ ਪਿੰਡ ਕਿਹੜਾ ਛੱਪੜ ਹੈ ਜਿਹੜਾ ਪਾਣੀ ਅੱਗੇ ਕਿਤੇ ਲੰਘ ਜਾਏਗਾ, ਪਾਣੀ ਉੱਥੇ ਹੀ ਖੜਾ ਰਹਿੰਦਾ। ਲੋਕਾਂ ਦੀਆਂ ਨੀਹਾਂ 'ਚ ਦੱਬ ਰਹੀਆਂ ਨੇ, ਇਹਦਾ ਵੀ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ, ਕੰਧਾਂ ਟੇਢੀਆਂ ਹੋਈਆਂ। ਤਾਂ ਜਦੋਂ ਬਰਸਾਤ ਪੈਂਦੀ ਹੈ, ਇਹੀ ਨਾਲੇ ਵਾਲਾ ਪਾਣੀ ਸੜਕ ਤੇ ਆ ਜਾਂਦਾ। ਜਾਂ ਤਾਂ ਕੋਈ ਨਿਕਾਸੀ ਹੋਵੇ, ਜੇ ਲੋਕੀ ਸੀਵਰੇਜ ਕਰਾਉਣ ਤਾਂ ਇਹ ਪਾਣੀ ਆਵੇ ਹੀ ਨਾ ਇੱਥੇ, ਤੇ ਜੇ ਇਕੱਲਾ ਬਰਸਾਤ ਦਾ ਆਵੇਗਾ ਤਾਂ ਉਹ ਖਪ ਜਾਏਗਾ ਵਿੱਚ।
ਤੁਸੀਂ ਨਿਕਾਸੀ ਦੀ ਗੱਲ ਕੀਤੀ ਹੈ, ਪਾਣੀ ਦੀ ਛੱਪੜ ਨਹੀਂ ਹੈ ਕੋਈ?
ਨਹੀਂ, ਸਾਡੇ ਪਿੰਡ ਕੋਈ ਛੱਪੜ ਨਹੀਂ ਹੈ ਜੀ।
ਤੇ ਪਹਿਲਾਂ ਪਾਣੀ ਕਿਵੇਂ ਜਾਂਦਾ ਸੀ ਜਦੋਂ ਉੱਨੀ ਸੌ ਪਚਾਨਵੇਂ ਜਿਹੜਾ ਇਹ ਚੱਲ ਰਿਹਾ ਸੀ?
ਪਹਿਲਾਂ ਅੱਗੇ ਜ਼ਮੀਨਾਂ ਹੈ ਸੀ ਜੀ ਕੱਚੀਆਂ, ਖੇਤ ਸੀ, ਤਾਂ ਲੋਕਾਂ ਖੇਤੀ ਖੇਤਾਂ ਵਾਲੇ ਲੋਕ ਆਪਣੇ ਜ਼ਮੀਨਾਂ 'ਚ ਆਪਣੀ ਜ਼ਮੀਨਾਂ 'ਚ ਲੈ ਲੈਂਦੇ ਸੀ ਪਾਣੀ।
ਜਿਹੜੇ ਪਏ ਨੇ।
ਪਰ ਫਿਲਹਾਲ ਵੀ ਅਸੀਂ ਪਿਛਲੇ ਤੋਂ ਪਿਛਲੇ ਸਾਲ, ਇਹ ਮੰਦਿਰ ਦੀ ਜ਼ਮੀਨ ਹੈ ਜੀ ਸਾਂਝੀ, ਮੰਦਿਰ ਵਾਲਿਆਂ ਨੂੰ ਅਸੀਂ ਪੰਦਰਾਂ ਹਜ਼ਾਰ ਰੁਪਏ ਦਿੱਤਾ ਸੀ, ਮੈਂ ਆਪਣੇ ਕੋਲੋਂ ਦਿੱਤਾ ਸੀ। ਉਸ ਟਾਈਮ ਸਾਡੀ ਪੰਚਾਇਤ ਵੀ ਨਹੀਂ ਸੀ ਬਣੀ, ਕਿਉਂਕਿ ਲੋਕਾਂ ਦਾ ਪਾਣੀ ਮੇਰੇ ਘਰ ਦੇ ਅੰਦਰ ਤੱਕ ਜਾਂਦਾ। ਮੈਂ ਆਪਣੇ ਕੋਲੋਂ ਪੈਸੇ ਦਿੱਤੇ ਤੇ ਉਹਨਾਂ ਨੇ ਆਪਣਾ ਇਹ ਕਲੋਨੀ ਦਾ ਪਾਣੀ ਆਪਣੀ ਜ਼ਮੀਨ 'ਚ ਲਿਆ। ਪਰ ਪਿਛਲੇ ਇਸੇ ਸਾਲ ਉਹਨਾਂ ਨੇ ਪੰਦਰਾਂ ਹਜ਼ਾਰ ਰੁਪਏ ਅਸੀਂ ਹੋਰ ਦਿੱਤਾ ਤਾਂ ਉਹਨੇ ਵਾਪਸ ਕਰਤਾ ਕਿ ਅਸੀਂ ਇਹ ਗੰਦਾ ਪਾਣੀ ਨਹੀਂ ਲੈਣਾ ਜੀ, ਇਹਦੇ ਕਰਕੇ ਸਾਡੀ ਫਸਲ ਖਰਾਬ ਹੁੰਦੀ ਹੈ। ਤਾਂ ਤੁਸੀਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਓ, ਇੱਥੇ ਬੰਨ ਲੱਗਿਆ ਹੋਇਆ, ਇਹ ਪਾਣੀ ਸਾਰੀ ਕਲੋਨੀ ਦਾ ਕੇ ਇੱਥੇ ਇਕੱਠਾ ਹੁੰਦਾ। ਇਹ ਸਿਰਫ ਪਾਣੀ ਲੋਕਾਂ ਦੇ ਘਰਾਂ ਦਾ ਹੈ, ਇਹ ਬਰਸਾਤੀ ਪਾਣੀ ਨਹੀਂ ਹੈ ਅਜੇ। ਤੇ ਜਦੋਂ ਬਰਸਾਤ ਪੈ ਗਈ, ਇਹੀ ਪਾਣੀ ਉੱਪਰ ਆ ਜਾਣਾ।
ਹੁਣ ਚਲੋ ਆਹ ਹਲਕਾ ਜੇ ਆਪਾਂ ਗੱਲ ਕਰੀਏ, ਆਪਣੇ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਅਹ ਨਾਲੀ ਨੂੰ ਲੈ ਕੇ?
ਮੇਰੀ ਸਰ ਬੇਨਤੀ ਇਹੀ ਹੈ, ਪੰਚਾਇਤ ਲੋਕਾਂ ਦੇ ਖਿਲਾਫ ਨਹੀਂ ਕੰਮ ਕਰੇਗੀ, ਨਾ ਕਰਦੀ ਹੈ, ਲੋਕਾਂ ਦੇ ਨਾਲ ਕੰਮ ਕਰੇਗੀ। ਤਾਂ ਸਾਡੇ ਕੋਲ ਸੋਲੂਸ਼ਨ ਇਹੀ ਹੈ, ਪਹਿਲਾਂ ਤਾਂ ਸਾਰੇ ਸੀਵਰੇਜ ਕਰਾਓ, ਠੀਕ ਹੈ ਜੀ। ਜੇ ਲੋਕੀ ਸਹਿਮਤ ਹੈ ਨੇ ਤਾਂ ਅਸੀਂ ਛੇ ਇੰਚ ਵਾਲੀ ਨਾਲੀ ਬਣਾ ਦਿੰਦੇ ਹਾਂ, ਛੇ ਇੰਚ ਵਾਲੀ ਫਰਮੇ ਵਾਲੀ, ਪਰ ਉਹਦੇ 'ਚ ਵੀ ਇਹੀ ਹੈ, ਸੀਵਰੇਜ ਤਾਂ ਸਾਰਿਆਂ ਨੂੰ ਲੈਣੇ ਪੈਣੇ ਨੇ ਨਾ। ਤੇ ਜੋ ਦੋ ਤਿੰਨ ਘਰਾਂ ਦਾ ਜਿਨ੍ਹਾਂ ਦੇ ਪਸ਼ੂ ਪਾਲਕ ਨੇ ਜਿਹੜੇ, ਉਹਨਾਂ ਨੂੰ ਸੋਲੂਸ਼ਨ ਇਹੀ ਦਿੱਤਾ ਹੈ। ਮੈਂ ਵੀ ਇੱਕ ਪਸ਼ੂ ਪਾਲਕ ਹਾਂ ਜੀ, ਠੀਕ ਹੈ ਜੀ। ਮੇਰਾ ਵੀ ਡੰਗਰਾਂ ਦਾ ਜਿਹੜਾ ਹੈਗਾ ਪਾਣੀ, ਉਹਦੇ ਅਸੀਂ ਕੱਚੀ ਖੂਹੀ ਪਟਾਈ ਹੋਈ ਹੈ ਪੱਚੀ ਫੁੱਟ ਦੀ, ਡੰਗਰਾਂ ਦਾ ਪਾਣੀ ਗੋਬਰ ਉਹ ਕੱਚੀ ਖੂਹੀ 'ਚ ਜਾਂਦਾ। ਸਾਡਾ ਪੰਜ ਸਾਲ ਹੋ ਗਏ ਅੱਜ ਤੱਕ ਨਹੀਂ ਭਰਿਆ। ਤਾਂ ਉਹਨਾਂ ਲਈ ਸੋਲੂਸ਼ਨ ਇਹ ਆ, ਜਿਹੜੇ ਜਿਨ੍ਹਾਂ ਨੇ ਪਸ਼ੂ ਪਾਲਕ ਨੇ ਡੰਗਰ ਰੱਖੇ ਹੋਏ ਨੇ, ਕਿ ਆਪਣੀ ਕੱਚੀ ਖੂਹੀ ਪਟਾਓ, ਡੰਗਰਾਂ ਦਾ ਪਾਣੀ ਉਹਦੇ 'ਚ ਪਾਓ, ਘਰ ਦਾ ਪਾਣੀ ਸੀਵਰੇਜ 'ਚ ਪਾਓ। ਇਹ ਸੋਲੂਸ਼ਨ ਹੈ ਇਹਦਾ। ਸਰਕਾਰ ਨੇ ਜੇ ਸਹੂਲਤ ਦਿੱਤੀ ਹੈ ਤਾਂ ਉਹਦਾ ਇਸਤੇਮਾਲ ਵੀ ਕਰੀਏ ਨਾ।
ਫਿਰ ਤੁਸੀਂ ਲੋਕਾਂ ਦੇ ਹਿੱਤ ਦੇ ਲਈ ਹੋ।
ਬਿਲਕੁਲ, ਅਸੀਂ ਹਿੱਤ ਲਈ ਕੰਮ ਕਰ ਰਹੇ ਹਾਂ ਜੀ, ਠੀਕ ਹੈ। ਬੇਨਤੀ ਛੇ ਮਹੀਨੇ ਹੋ ਗਏ, ਇਹਦਾ ਸਾਡੇ ਕੋਲ ਔਨ ਰਿਕਾਰਡ ਹੈ ਕਿ ਗੁਰਦੁਆਰਾ ਸਾਹਿਬ ਤੋਂ ਵੀ ਅਨਾਉਂਸਮੈਂਟ ਕਰਦੇ ਰਹੇ ਹਾਂ ਕਿ ਭਾਈ ਸੀਵਰੇਜ ਕਰਾਓ, ਸੀਵਰੇਜ ਕਰਾਓ, ਠੀਕ ਹੈ। ਇਹ ਸਾਡੀ ਗਲੀ ਦੀ, ਇਹ ਕਲੋਨੀ ਦੀ ਗੰਦਗੀ ਹੈ। ਤੁਸੀਂ ਇਹਨੂੰ ਆ ਕੇ ਦੇਖੋ, ਪਿੱਛੇ ਜਿਹੜੇ ਘਰ ਉੱਚੇ ਨੇ ਉਹਨਾਂ ਲਈ ਤਾਂ ਪਾਣੀ ਬੜਾ ਸੌਖਾ ਨਿਕਲ ਰਿਹਾ, ਪਰ ਅੱਗੇ ਤਾਂ ਜਮ੍ਹਾਂ ਹੋ ਰਿਹਾ ਨਾ।
ਇਹ ਸਾਡੀ ਬੇਨਤੀ ਹੈ ਜੀ ਕਿ ਸੀਵਰੇਜ ਕਰਾਉਣ। ਜੇ ਕਹਿਣਗੇ ਨਾਲੀ ਨਹੀਂ ਬ- ਬਾਣੀ ਬੰ- ਨਾਲੀ ਬੰਦ ਨਹੀਂ ਹੋਣੀ ਚਾਹੀਦੀ, ਅਸੀਂ ਬਿਲਕੁਲ ਨਹੀਂ ਕਰਾਂਗੇ। ਅਸੀਂ ਉੱਥੇ ਛੇ ਇੰਚ ਵਾਲੀ ਫਰਮੇ ਵਾਲੀ ਨਾਲੀ ਬਣਾ ਦਾਂਗੇ, ਠੀਕ ਹੈ ਜੀ, ਪਰ ਸੀਵਰੇਜ ਕਰਾਉਣ ਪਹਿਲਾਂ। ਅਸੀਂ ਅੱਜ ਹੋ ਗਿਆ ਜੀ ਅਹ, ਵੀਰਵਾਰ ਕਿ ਬੁੱਧਵਾਰ? ਬੁੱਧਵਾਰ ਆਪਾਂ ਬੇਨਤੀ ਕਰਦੇ ਹਾਂ, ਅਸੀਂ ਹਫਤੇ ਦੀ ਹੋਰ ਅਪੀਲ ਕਰ ਦਿੰਦੇ ਹਾਂ ਕਿ ਤੁਸੀਂ ਹਫਤੇ 'ਚ ਆਪਣੇ ਸੀਵਰੇਜ ਦੇ ਕਨੈਕਸ਼ਨ ਪਵਾਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਜਿਹੜੇ ਲੋਕ ਆਪਣਾ ਕੰਮ ਗਲੀ ਦਾ ਨਾਲੀ ਦਾ ਕਰਾਉਣਾ ਚਾਹੁੰਦੇ ਨੇ, ਤਾਂ ਅਸੀਂ ਛੇ ਇੰਚ ਵਾਲੀ ਫਰਮੇ ਵਾਲੀ ਨਾਲੀ ਰੱਖ ਕੇ ਬਣਾਵਾਂਗੇ, ਠੀਕ ਹੈ ਜੀ। ਪਾਣੀ ਤਾਂ ਕਿ ਜਿਹਨੂੰ ਕਿਸੇ ਨੂੰ ਸ਼ੰਕਾ ਹੈ ਕਿ ਬਰਸਾਤੀ ਪਾਣੀ ਕਿੱਥੇ ਜਾਏਗਾ, ਉਹਦੀ ਸ਼ੰਕਾ ਵੀ ਦੂਰ ਹੋ ਜਾਏ। ਜਦ ਕਿ ਤੁਸੀਂ ਆਪ ਸਿਆਣੇ ਹੋ, ਸ਼ਹਿਰਾਂ 'ਚ ਬਰਸਾਤੀ ਪਾਣੀ ਲਈ ਹੁਣ ਉਹ ਸਭ ਵਿੱਚੇ ਖੱਪ ਰਿਹਾ। ਅੱਧੇ ਘੰਟੇ 'ਚ ਸਾਰਾ ਬਰਸਾਤੀ ਪਾਣੀ ਗਲੀਆਂ 'ਚ, ਕੱਚੀਆਂ ਥਾਵਾਂ 'ਚ ਵਿੱਚੇ ਸਾਰਾ ਸਮਾ ਜਾਂਦਾ। ਠੀਕ ਹੈ ਨਾ ਜੀ? ਧੰਨਵਾਦ ਜੀ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਪੰਜਾਬੀ ਗਾਇਕ ਦਾ ਇੱਕ ਗੀਤ ਬੜਾ ਮਕਬੂਲ ਹੋਇਆ ਕਿ ਭੱਜ ਕੇ ਹਟਾਈ ਮੱਖਣਾ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ। ਤਾਂ ਇੱਥੇ ਖੇਤਾਂ ਦੇ ਵਿੱਚ ਪਾਣੀ ਦੀਆਂ ਬਾਰੀਆਂ ਦੇ ਪਿੱਛੇ ਲੜਾਈਆਂ ਹੋ ਜਾਂਦੀਆਂ ਸੀ, ਪਰ ਹੁਣ ਤਾਂ ਘਰਾਂ ਦੇ ਵਿੱਚੋਂ ਜੋ ਪਾਣੀ ਦੀ ਨਿਕਾਸੀ ਹੋ ਰਹੀ ਆ ਉਸ ਪਿੱਛੇ ਹੀ ਲੜਾਈਆਂ ਵਾਲਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਲੜਾਈਆਂ ਵਾਲਾ ਮਾਹੌਲ ਅੱਗੇ ਨਾ ਵਧੇ, ਇਸ ਕਰਕੇ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਨੂੰ ਦਖਲਅੰਦਾਜ਼ੀ ਦੇਣ ਦੀ ਜ਼ਰੂਰਤ ਆ। ਆਖਰ ਮਾਮਲਾ ਸੁਲਝਦਾ ਕਦੋਂ ਆ, ਆਉਣ ਵਾਲਾ ਸਮਾਂ ਦੱਸੇਗਾ।